ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਜਿਉਂ ਹੀ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋਇਆ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੇ ਚੋਣ ਪ੍ਰਚਾਰ ਤੇ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ ਹੈ ਅਤੇ ਆਮ ਜਨਤਾ ਨੂੰ ਭਰਮਾਉਣ ਦੇ ਲਈ ਆਪਣੇ ਚੋਣ ਮੈਨੀਫੈਸਟੋਆਂ ਵਿੱਚ ਗਰੀਬਾਂ ਦੇ ਮਸੀਹੇ ਹੋਣ ਦਾ ਦਾਅਵੇ ਕੀਤੇ ਜਾ ਰਹੇ ਹਨ, ਤਾਂ ਜੋ ਉਹਨਾਂ ਦੇ ਪੱਖ ਦੀ ਸਿਆਸੀ ਹਵਾ ਬਣ ਸਕੇ ਤੇ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਲੋਕ ਸਭਾ ਵਿੱਚ ਭਾਗੀਦਾਰੀ ਦਰਜ ਕਰਵਾਈ ਜਾ ਸਕੇ। ਜਿੱਥੇ ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਹੁਣ ਤੋਂ ਹੀ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਵਿੱਚ ਆਪਣੇ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਇਸੇ ਲੜੀ ਤਹਿਤ ਸਥਾਨਕ ਬਰੋਟਾ ਰੋਡ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਐਲਾਨੇ ਲੋਕ ਸਭਾ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਛੰਦੜਾਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਹੀ ਚੱਲਿਆ ਹੈ ਅਤੇ ਸਭ ਨੂੰ ਬਣਦਾ ਸਤਿਕਾਰ ਵੀ ਬਰਾਬਰ ਹੀ ਦਿੱਤਾ ਹੈ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਛੰਦੜਾਂ ਨੇ ਕਿਹਾ ਕਿ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੀ ਹੁੰਦਾ ਆਇਆ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਦੇ ਮੁੱਦਿਆਂ ਨੂੰ ਕੇਂਦਰ ਅਤੇ ਸਰਕਾਰਾਂ ਨੇ ਅੱਖੋਂ ਪਰੋਖੇ ਹੀ ਰੱਖਿਆ ਹੈ। ਉਸ ਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਉਮੀਦਵਾਰ ਜਿੱਤ ਜਾਂਦੇ ਹਨ, ਉਹ ਆਪਣੀਆਂ ਸਿਕਿਉਰਟੀਆਂ ਲੈ ਕੇ ਆਪਣੇ ਤੱਕ ਹੀ ਸੀਮਤ ਹੋ ਜਾਂਦੇ ਹਨ। ਬਾਅਦ ਵਿੱਚ ਨਾ ਤਾਂ ਲੋਕਾਂ ਦੀ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਹੈ ਤੇ ਨਾ ਹੀ ਕੇਂਦਰ ਤੱਕ, ਜਿਸ ਦਾ ਖਾਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ, ਜਿਸ ਦੀ ਤਾਜ਼ਾ ਮਿਸਾਲ ਪੈਟਰੋਲ ਅਤੇ ਗੈਸ ਸਿਲੰਡਰ ਦੀਆਂ ਵਧੀਆਂ ਹੋਈਆਂ ਕੀਮਤਾਂ ਹਨ, ਜਿਸ ਨਾਲ ਆਮ ਬੰਦੇ ਦਾ ਦਮ ਘੁੱਟ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਇਸ ਤੋਂ ਇਲਾਵਾ ਪੰਜਾਬ ਦੇ ਹੋਰ ਵੀ ਬਹੁਤ ਅਜਿਹੇ ਮੁੱਦੇ ਹਨ, ਜਿਨ੍ਹਾਂ ਨੂੰ ਅਜੇ ਤੱਕ ਚੁਣੇ ਗਏ ਸੰਸਦ ਮੈਂਬਰਾਂ ਵੱਲੋਂ ਹੱਲ ਨਹੀਂ ਕਰਵਾਇਆ ਗਿਆ, ਪਰੰਤੂ ਜਦੋਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਲੋਕ ਸਭਾ ਵਿੱਚ ਗਏ ਹਨ ਤਾਂ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਲਗਾਤਾਰ ਆਪਣਾ ਪੱਖ ਰੱਖਿਆ ਤੇ ਕੇਂਦਰ ਸਰਕਾਰ ਦਾ ਧਿਆਨ ਪੰਜਾਬ ਵੱਲ ਖਿੱਚਿਆ ਹੈ। ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲੋਕਾਂ ਦੀ ਸੇਵਾ ਕੀਤੀ ਹੈ, ਉਸੇ ਤਰ੍ਹਾਂ ਉਹ ਵੀ ਆਪ ਚੁਣੇ ਜਾਣ ਤੋਂ ਬਾਅਦ ਪੰਜਾਬ ਦੇ ਹਿੱਤਾਂ ਦੇ ਲਈ ਆਪਣੇ ਜ਼ੋਰਦਾਰ ਢੰਗ ਨਾਲ ਆਪਣਾ ਪੱਖ ਰੱਖਣਗੇ ਤੇ ਵੱਧ ਤੋਂ ਵੱਧ ਮੰਗਾਂ ਨੂੰ ਮਨਵਾਉਣਗੇ। ਇਸ ਮੌਕੇ ਇਕੱਠ ਨੇ ਵੀ ਜੈਕਾਰਿਆਂ ਦੀ ਗੂੰਜ ਨਾਲ ਭਾਈ ਛੰਦੜਾਂ ਦਾ ਸਮਰਥਨ ਕੀਤਾ। ਇਸ ਤੋਂ ਇਲਾਵਾ ਇਸ ਮੀਟਿੰਗ ਨੂੰ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਖਾਲਸਾ ਜ਼ੋਨ ਸੀ ਅਤੇ ਭਾਈ ਬਲਵਿੰਦਰ ਸਿੰਘ ਕੁਲਾਰ ਨੇ ਵੀ ਆਪਣੇ ਸੰਬੋਧਨ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਛੰਦੜਾਂ ਨੂੰ ਇਲਾਕੇ ਵਿੱਚੋਂ ਪੂਰਨ ਸਮਰਥਨ ਦੇਣ ਦਾ ਭਰੋਸਾ ਦਿੱਤਾ।
ਇਸ ਮੀਟਿੰਗ ਵਿੱਚ ਇਹਨਾਂ ਤੋਂ ਇਲਾਵਾ ਜਸਪ੍ਰੀਤ ਸਿੰਘ, ਰਵਿੰਦਰ ਸਿੰਘ, ਮਲਕੀਤ ਸਿੰਘ ਮੀਤਾ, ਹਰਦੀਪ ਸਿੰਘ ਦੀਪੂ, ਮਨਜਿੰਦਰ ਸਿੰਘ, ਪਰਮਿੰਦਰ ਸਿੰਘ, ਹਰਮਨਜੋਤ ਸਿੰਘ, ਜਗਤਾਰ ਸਿੰਘ ਜੱਗਾ, ਕੁਲਦੀਪ ਸਿੰਘ ਖਜ਼ਾਨਚੀ, ਰਜਿੰਦਰਪਾਲ ਸਿੰਘ, ਸਵਰਨ ਸਿੰਘ, ਬਾਪੂ ਸੁੱਚਾ ਸਿੰਘ, ਜਸਪ੍ਰੀਤ ਸਿੰਘ ਵਾਲੀਆ, ਸੁਰਿੰਦਰ ਸਿੰਘ ਰਾਣਾ, ਕੁਲਵਿੰਦਰ ਸਿੰਘ ਸੰਧੂ, ਜਸਪ੍ਰੀਤ ਸਿੰਘ ਸੰਧੂ, ਅਮਨਦੀਪ ਸਿੰਘ ਉੱਬੀ, ਰਣਜੀਤ ਸਿੰਘ ਖਹਿਰਾ, ਕੁਲਦੀਪ ਸਿੰਘ ਸੈਣੀ, ਸੁਰਿੰਦਰ ਮਸੀਹ, ਸਰਬਜੀਤ ਸਿੰਘ ਬਿੱਲੂ, ਸਤਵਿੰਦਰ ਮਸੀਹ, ਰਣਬੀਰ ਮਸੀਹ, ਪਰਮਜੀਤ ਕੌਰ, ਹਰਪ੍ਰੀਤ ਕੌਰ, ਹਰਜੋਤ ਕੌਰ, ਕੋਮਲ ਪਾਸਟਰ, ਮੰਜੂ ਮਸੀਹ ਪਾਸਟਰ, ਰੇਨੂ ਮਸੀਹ, ਬਬਲੀ ਮਸੀਹ, ਅਨੁਜ ਮਸੀਹ, ਰੇਸ਼ਮ ਸਿੰਘ ਢੰਡਾਰੀ, ਅਮਰਜੀਤ ਸਿੰਘ ਉੱਬੀ, ਮਨਵੀਰ ਸਿੰਘ ਦੁੱਗਰੀ, ਬਲਦੇਵ ਸਿੰਘ ਡਾਬਾ ਅਤੇ ਰਵਿੰਦਰ ਸਿੰਘ ਵੀ ਹਾਜ਼ਰ ਸਨ।
ਅੱਜ ਦਾ ਜਿਹੜਾ ਹੈਗਾ ਜੀ, ਇਹ ਸ਼ਹਿਰ ਦੇ ਵਿੱਚ ਨੁੱਕੜ ਮੀਟਿੰਗਾਂ ਜਿਹੜੀਆਂ ਸਟਾਰਟ ਕਰੀਆਂ ਸੀਗੀਆਂ ਅਤੇ ਨੁੱਕੜ ਮੀਟਿੰਗਾਂ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰ ਦੇ ਜਿਹੜੇ ਇਲਾਕੇ ਅਸੀਂ ਵਾਰਡਸ ਵਗੈਰਾ ਕੰਪਲੀਟ ਕੀਤੇ ਆ ਅਤੇ ਨੈਕਸਟ ਹੋਰ ਅਸੀਂ ਕਰਦੇ ਰਵਾਂਗੇ ਜਿਹੜਾ ਹੈਗਾ ਆਉਣ ਵਾਲੀ ਲੋਕ ਸਭਾ ਲਈ, ਅਤੇ ਵੱਧ ਤੋਂ ਵੱਧ ਅਸੀਂ ਮੀਟਿੰਗਾਂ ਕਰ ਰਹੇ ਹਾਂ ਸ਼ਹਿਰ ਦੇ ਵਿੱਚ। ਅਸੀਂ 2000 ਜਿਹੜੇ 22 ਦੇ ਇਲੈਕਸ਼ਨ ਹੋਏ ਨੇ ਜੀ, ਉਹਦੇ ਵਿੱਚ ਵੀ ਵੱਖ-ਵੱਖ ਥਾਵਾਂ ਤੋਂ ਜਿਹੜੇ ਯੂਥ ਦੇ ਜਿਹੜੇ ਨੌਜਵਾਨ ਸੀਗੇ, ਪੀੜ੍ਹੀ ਸੀਗੀ, ਉਹਨਾਂ ਨੂੰ ਬਰਨਾਲੇ ਤੋਂ ਵੀ ਖੜ੍ਹਾਇਆ। ਮੈਂ ਆਪ ਖੁਦ ਸਾਹਨੇਵਾਲ ਤੋਂ ਸੀਗਾ, ਸਮਰਾਲੇ ਤੋਂ ਅਤੇ ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ, ਸਾਰੇ ਸਾਡੇ ਨੌਜਵਾਨ ਮੁੰਡੇ ਸੀਗੇ ਜੀ। ਅਤੇ ਉਹ ਵਧੀਆ ਜਿਹੜੇ ਅੱਜ ਮੇਰੇ ਖਿਆਲ 30-31 ਸਾਲ ਦੇ ਨੌਜਵਾਨ ਸੀ ਜਿਹੜੇ MLA ਦੇ ਉਹਨਾਂ ਨੇ ਕੰਟੈਸਟ ਕੀਤੇ ਆ ਅਤੇ ਵਧੀਆ ਉਹਨਾਂ ਨੂੰ ਉੱਥੇ ਮਿਲਿਆ। ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡੇ ਲੀਡਰ ਨੇ ਜੀ ਆਉਣ ਵਾਲੀ ਪੀੜ੍ਹੀ ਦੇ।
ਕੀ ਮੁੱਦੇ ਲੈ ਕੇ ਇਹਦੇ ਫੀਲਡ ਦੇ ਵਿੱਚ ਆਏ?
ਫੀਲਡ ਦੇ ਵਿੱਚ ਜਿਹੜੇ ਪੰਜਾਬ ਦੇ ਅਸਲ ਮੁੱਦੇ ਆ ਜੀ, ਨਾ ਤਾਂ ਅਸੀਂ ਇੱਥੇ ਕੋਈ ਝੂਠੇ ਵਾਅਦੇ ਕਰਨ ਆਏ ਆ ਸਾਡੇ ਲੋਕਾਂ ਨੂੰ ਵੀ ਅਸੀਂ ਤੁਹਾਨੂੰ 1000 ਰੁਪਈਆ ਦੇਵਾਂਗੇ ਜਾਂ 2000 ਰੁਪਈਆ ਦੇਵਾਂਗੇ। ਅਸੀਂ ਜਿਹੜਾ ਅਸਲ ਪੰਜਾਬ ਦੇ ਮੁੱਦੇ ਆ, ਅਸੀਂ ਉਹ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਅਵੇਅਰ ਕਰ ਰਹੇ ਹਾਂ ਵੀ ਉਹ ਉੱਥੇ ਜਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਬੋਲਾਂਗੇ ਅਤੇ ਉਹ ਜਿਹੜੇ ਸਾਡੇ ਪੰਜਾਬ ਦੇ ਹੱਕ ਆ ਉਹ ਅਸੀਂ ਵੱਧ ਚੜ੍ਹ ਕੇ ਇੱਥੇ ਲੈ ਕੇ ਆਵਾਂਗੇ। ਅਸੀਂ ਕੋਈ ਝੂਠੇ ਮੁੱਦੇ ਨਹੀਂ ਇੱਥੇ ਲੈ ਕੇ ਆਏ। ਅਸੀਂ ਤਾਂ ਹਜੇ ਇਹਨਾਂ ਤੱਕ ਇਹੀ ਅਪਰੋਚ ਕਰ ਰਹੇ ਹਾਂ ਵੀ ਜਿਹੜੇ ਪੰਜਾਬ ਦੇ ਹੱਕ ਆ ਉਹ ਅਸੀਂ ਉੱਥੋਂ ਪੱਕਾ ਲੈ ਕੇ ਆਵਾਂਗੇ।
ਤੁਹਾਡੇ ਵੱਲੋਂ ਇੱਕ ਕੋਈ ਰੂਪਰੇਖਾ ਤਾਂ ਤਿਆਰ ਕੀਤੀ ਗਈ ਹੋਈ, ਅਸੀਂ ਇਹਨਾਂ ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ?
ਸਾਡੇ ਜਿਹੜੇ ਨੌਜਵਾਨੀ ਦੀ ਜਿਹੜੇ ਹੈਗੇ ਆ ਜੀ ਬੇਰੁਜ਼ਗਾਰ ਆ, ਉਹਨਾਂ ਲਈ ਜਿਹੜੇ ਵੱਧ ਜਿਹੜੀਆਂ ਜੋਬਸ ਵਗੈਰਾ ਦਾ ਹੈਗਾ ਉਹ ਅਸੀਂ ਉੱਥੇ ਜਿਹੜਾ ਪਾਰਲੀਮੈਂਟ ਦੇ ਵਿੱਚ ਲੈ ਕੇ ਬੋਲਾਂਗੇ ਅਤੇ ਉਹ ਚੀਜ਼ ਨੂੰ ਇੱਥੇ ਇੰਪਲੀਮੈਂਟ ਵੀ ਕਰਾਂਗੇ। ਜਿਹੜੀ ਸਾਡੀ ਇੰਡਸਟਰੀ ਆ ਰਹੀ ਆ, ਉਹ ਇੰਡਸਟਰੀ ਨੂੰ ਵੀ ਅਸੀਂ ਇਹ ਰੱਖਾਂਗੇ ਵੀ ਪਹਿਲਾਂ ਪੰਜਾਬ ਦੀ ਨੌਜਵਾਨੀ ਆ ਉਹਨੂੰ ਜਿਹੜਾ 70% ਉੱਥੇ ਰੱਖਿਆ ਜਾਵੇ, ਉਹ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਆ ਉਹ ਬਾਕੀਆਂ ਲਈ ਰੱਖਿਆ ਜਾਵੇ। ਜਿਹੜਾ ਸਟੱਡੀ ਲਈ ਸਾਡੀ ਐਜੂਕੇਸ਼ਨ ਆ, ਐਜੂਕੇਸ਼ਨ ਲਈ ਅਸੀਂ ਵਧੀਆ ਕੋਈ ਇੱਥੇ ਸਿਸਟਮ ਲੈ ਕੇ ਆਵਾਂਗੇ। ਸਾਡੇ ਮੈਡੀਕਲ ਸਹੂਲਤਾਂ ਨੇ ਜੀ, ਉਹਦੇ ਲਈ ਅਸੀਂ ਇੱਥੇ ਕੁਛ ਸਪੈਸ਼ਲ ਕੁਛ ਲੈ ਕੇ ਆਵਾਂਗੇ। ਇਹੀ ਸਾਡੇ ਮੁੱਦੇ ਆ ਜੀ ਪੰਜਾਬ ਦੇ, ਜਿਹੜੀ ਜਿੰਨੇ ਵੀ ਕਿਸਾਨੀ ਦੇ ਰਿਲੇਟਡ ਜਿਹੜੇ ਮੁੱਦੇ ਆ ਉਹ ਸਾਡੇ ਹੈਗੇ ਆ ਜੀ।
ਜੇ ਅਸੀਂ ਸਪੈਸੀਫਿਕ ਇਹ ਨਹੀਂ ਵੀ ਹੈਗਾ ਵੀ ਜੇ ਅਸੀਂ ਵੀ ਆਹ ਚੀਜ਼ ਕਰਾਂਗੇ ਜਾਂ ਉਵੇਂ ਕਰਾਂਗੇ, ਇਹ ਤਾਂ ਇੱਕ ਪੰਜਾਬ ਦੀ ਲੜਾਈ ਹੈ ਜੀ।
ਤੁਹਾਨੂੰ ਲੱਗਦਾ ਹੀ
ਜੇ ਲੜਾਈ ਚੱਲਦੇ ਚੱਲਦੇ ਤੁਹਾਡੇ ਰਸਤੇ 'ਚ ਜੋ ਤੁਹਾਡੇ ਕੋਲ ਮੁਸ਼ਕਲਾਂ ਆਉਂਦੀਆਂ ਪੰਜਾਬ ਲਈ ਹੋਣਗੀਆਂ, ਉਹ ਲਈ ਅਸੀਂ ਹੱਕ ਸੱਚ ਨਾਲ ਲੜਾਂਗੇ।
ਕੀ ਤੁਸੀਂ ਮੰਨਦੇ ਹੋ ਵੀ ਇੱਕ ਪਾਰਟੀ ਨੂੰ ਵਿਸ਼ੇਸ਼ ਬਹੁਮਤ ਮਿਲ ਜਾਣਾ, ਉਹਦਾ ਨਜਾਇਜ਼ ਫਾਇਦਾ ਚੁੱਕਦੀਆਂ ਨੇ ਸਰਕਾਰਾਂ?
ਜ਼ਰੂਰ ਜੀ, ਆ ਤੁਹਾਡੇ ਸਾਹਮਣੇ ਆ, ਪਰ ਲੋਕ ਜਾਗਰੂਕ ਨੇ ਅੱਜ ਕੱਲ੍ਹ ਦੀ। ਜੇ 92 ਸੀਟਾਂ ਦਿੱਤੀਆਂ ਅਤੇ ਨਾਲ ਨਾਲ ਉੱਥੇ ਸੰਗਰੂਰ ਦੇ ਵਿੱਚ ਪਲਟੀ ਵੀ ਮਾਰੀ ਹੈ। ਜੇ ਇਹ ਆਪਣਾ ਭੁੱਲੇ ਆ ਵੀ ਜਦੋਂ ਇਹਨਾਂ ਦੇ ਰੰਗ ਇਹਨਾਂ ਨੇ ਆਪਣੇ ਲੋਕਾਂ ਨੂੰ ਦਿਖਾਉਣੇ ਸ਼ੁਰੂ ਕਰੇ ਅਤੇ ਲੋਕਾਂ ਨੇ ਵੀ ਬੜਾ ਟਾਈਮ ਨਹੀਂ ਲਾਇਆ ਜੀ, 2 ਮਹੀਨੇ ਦੇ ਵਿੱਚ ਉਹਨਾਂ ਦੀ ਪਲਟੀ ਮਰਾਤੀ।
ਜਿੰਨੇ ਵੀ ਹੁਣ ਤੱਕ ਦੀਆਂ ਪੋਲੀਟੀਕਲ ਪਾਰਟੀਆਂ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਉਹਨਾਂ ਦਾ ਕਿਸਾਨਾਂ ਦੇ ਵਿੱਚ ਵੱਡਾ ਵਿਰੋਧ ਹੋ ਰਿਹਾ ਵਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਕਿਉਂਕਿ ਉਹਨਾਂ ਨੇ ਪੰਜਾਬ ਦੇ ਹੱਕ ਦੇ ਸਟੈਂਡ ਨਹੀਂ ਕਦੇ ਰੱਖੇ ਜੀ। ਉਹਨਾਂ ਦੇ ਜਿਹੜੇ ਜੇ ਅੱਜ ਵੀ ਤੁਸੀਂ ਚੈੱਕ ਕਰੋਗੇ, ਉਹਨਾਂ ਨੇ ਖਾਕੀ ਨਿੱਕਰਾਂ ਜਿਹੜੀਆਂ ਪਾਈਆਂ ਹੋਈਆਂ ਨੇ, ਉਹ ਲੋਕਾਂ ਨੇ ਪਛਾਣ ਲਈਆਂ। ਇਸ ਕਰਕੇ ਲੋਕਾਂ ਦਾ ਵਿਰੋਧ ਹੋ ਰਿਹਾ ਉਹਨਾਂ ਦੇ ਪ੍ਰਤੀ ਜੀ।
ਅਸੀਂ ਤਾਂ ਅੱਜ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਇਹ ਸਮਾਂ ਵਾਰ-ਵਾਰ ਨਹੀਂ ਆਉਂਦਾ। ਹੁਣ ਆਪਾਂ ਹੁਣ ਤੱਕ 70-80 ਸਾਲ ਤੋਂ ਆਪਾਂ ਬੜੀ ਕੁੱਟ ਖਾ ਲਈ ਹੈ, ਮਾਰ ਖਾ ਲਈ ਹੈ, ਸਾਰੀਆਂ ਪਾਰਟੀਆਂ 'ਤੇ ਭਰੋਸਾ ਕਰਕੇ ਦੇਖ ਲਿਆ, ਪਰ ਹੁਣ ਇਸ ਵਾਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 'ਤੇ ਭਰੋਸਾ ਕਰੋ ਤਾਂ ਕਿ ਉਹ ਸਾਡੀ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਅਤੇ ਪੰਜਾਬ ਦੇ ਹੱਕਾਂ 'ਤੇ ਪਹਿਰਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ ਜੀ, ਉਹ ਪਾਰਲੀਮੈਂਟ ਚੋਣਾਂ ਦੇ ਸੰਬੰਧ ਵਿੱਚ ਰੱਖੀ ਗਈ ਸੀਗੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੁਧਿਆਣਾ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਛੰਦੜਾਂ ਜੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਅੱਜ ਹਲਕਾ ਦੱਖਣੀ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਉਹਨਾਂ ਵੱਲੋਂ ਵਾਰਡ ਨੰਬਰ 36 ਪੈ ਜਾਂਦਾ ਜੀ ਸ਼ਾਇਦ ਇਹ, ਅਤੇ ਮੀਟਿੰਗ ਰੱਖੀ ਗਈ ਹੈ ਜੀ, ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਭਾਗ ਲਿਆ ਵਾ ਔਰ ਉਹਨਾਂ ਨੇ ਛੰਦੜਾਂ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੀ ਇੱਕ ਇੱਕ ਵੋਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜਾਏਗੀ ਜੀ।